ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਸਾਬਤ ਮਸਰ ਦੀ ਦਾਲ ਬਣਾਉਣੀ ਦੱਸਾਂਗੀ ਬਹੁਤ ਹੀ ਆਸਾਨ ਤਰੀਕੇ ਨਾਲ। ਸਾਬਤ ਮਸਰ ਦੀ ਦਾਲ ਬਣਾਉਣ ਲਈ ਇੱਕ ਪਿਆਜ਼, 5 ਤੋਂ 7 ਹਰੀਆਂ ਮਿਰਚਾਂ, 4 ਤੋਂ 5 ਲਸਣ, ਅੱਧਾ ਅਦਰਕ ਲੈ ਲੈਣਾ ਹੈ। ਅਸੀਂ ਇਸ ਤਰ੍ਹਾਂ ਸਾਰੇ ਸਮਾਨ ਨੂੰ ਕੱਟ ਲੈਣਾ ਹੈ ਬਰੀਕ ਬਰੀਕ। ਹੁਣ ਅਸੀਂ ਕੁੱਕਰ ਦੇ ਵਿੱਚ ਆਇਲ ਲੈ ਲੈਣਾ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਜ਼ੀਰਾ ਪਾ ਦੇਣਾ ਹੈ। ਅਸੀਂ ਇਹਦੇ ਵਿੱਚ ਲਸਣ ਤੇ ਪਿਆਜ਼ ਪਾ ਕੇ ਭੁੰਨ ਲੈਣਾ ਹੈ। ਜਦੋਂ ਪਿਆਜ਼ ਹਲਕਾ ਜਿਹਾ ਭੁੱਜ ਜਾਵੇਗਾ ਤਾਂ ਇਸ ਵਿੱਚ ਅਸੀਂ ਅਦਰਕ ਐਡ ਕਰ ਦੇਵਾਂਗੇ। ਫਿਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਅਦਰਕ ਲਸਣ ਭੁੱਜ ਜਾਵੇਗਾ ਤਾਂ ਇਸ ਵਿੱਚ ਅਸੀਂ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ। ਨਾਲ ਹੀ ਨਮਕ ਸਵਾਦ ਅਨੁਸਾਰ, ਹਲਦੀ ਐਡ ਕਰ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਹਲਦੀ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਦੇ ਵਿੱਚ ਅਸੀਂ ਦਾਲ ਐਡ ਕਰ ਦੇਵਾਂਗੇ। ਤੇ ਬਾਅਦ ਵਿੱਚ ਅਸੀਂ ਇਹਦੇ ਵਿੱਚ ਪਾਣੀ ਮਿਲਾ ਦੇਵਾਂਗੇ। ਪਾਣੀ ਐਡ ਕਰਨ ਤੋਂ ਬਾਅਦ ਅਸੀਂ ਕੁੱਕਰ ਨੂੰ ਚੰਗੀ ਤਰ੍ਹਾਂ ਬੰਦ ਕਰ ਦੇਵਾਂਗੇ। ਅਸੀਂ 3 ਤੋਂ 4 ਸੀਟੀਆਂ ਲਗਾਵਾਂਗੇ। ਜਿਵੇਂ ਕਿ ਅਸੀਂ ਹੁਣ ਚੈੱਕ ਕਰਦੇ ਹਾਂ ਕਿ ਦਾਲ ਸਾਡੀ ਬਣ ਕੇ ਤਿਆਰ ਹੋ ਗਈ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦਾਲ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨਵੀਂ ਨਵੀਂ ਵੀਡੀਓ ਅਸੀਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।